ਤ ਅੰਮ੍ਰਿਤਸਰ ਦੇ ਜੁੰਡਿਆਲਾ ਗੁਰੂ ਦੇ ਵਿੱਚ ੜਪਛਾਤੇ ਤਨ ਨੋਛਵਾਨਾ ਵੱਲੋਂ ਵਕੀਲ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਜ਼ਖਮੀ ਵਕੀਲ ਦੀ ਪਹਿਚਾਣ ਲਖਵਿੰਦਰ ਸਿੰਘ ਵਜੋਹੀ ਹੈ ਜੋ ਕਿ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਹੈ ਉੱਥੇ ਹੀ ਮੰਤਰੀ ਹਰਪ੍ਰੀਤ ਸਿੰਘ ਈਟੀਓ ਵਕੀਲ ਦਾ ਹਾਲਾਤ ਜਾਣਨ ਲਈ ਪਹੁੰਚੇ ਨੇ ਐਸਐਸਪੀ ਦੀ ਗੁਵਾਈ ਦੇ ਹੇਠ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਹਮਲੇ ਵੇਲੇ ਲਖਵਿੰਦਰ ਸਿੰਘ ਆਪਣੇ ਕਾਰ ਤੋਂ ਅੰਮ੍ਰਿਤਸਰ ਕੋਟਪਾਲੂ ਜਵਾਰਹਿਸਰ ਹਮਲਾਵਰ ਹਮਲਾਕਾਰ ਕੇ ਮੌਕੇ ਤੇ ਫਰਾਰ ਹੋ ਕੈਨੇ ਜ਼ਖਮੀ ਹਾਲਤ ਦੇ ਵਿੱਚ ਲਖਮਿੰਦਰ ਸਿੰਘ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦੇ ਦੋ ਗੋਲੀਆਂ ਲੱਗਿਆ ਨੇ ਪਰ ਹਾਲਤ ਹੁਣ ਆਊਟ ਆਫ ਡੇਂਜਰ ਹੈ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਕੈਬਨਿਟ ਮੰਤਰੀ ਹਰਪਜਨ ਸੰਗੀਤਿਓ ਪਹੁੰਚਦੇ ਨੇ ਜਿਨ੍ਹਾਂ ਵੱਲੋਂ ਵਕੀਲ ਦਾ ਹਲਚਲ ਜਾਣਿਆ ਜਾਂਦਾ ਤੇ ਸਖਤ ਕਾਰਵਾਈ ਕਰਨ ਦੀ ਗੱਲ ਵੀ ਕੀਤੀ ਜਾਂਦੀ ਤੇ ਪਰਿਵਾਰ ਨੂੰ ਭਰੋਸਾ ਦਿਵਾਇਆ ਜਾਂਦਾ ਕਿ ਉਹਨਾਂ ਉਸ਼ਿਆ ਦੀ ਜਲਦ ਹੀ ਪਾਲ ਕੀਤੀ ਜਾਵੇਗੀ। ਨਾਮ ਲੱਗੇ ਕੀ ਕਾਲਪਤਾ ਜਿਹੜੀ ਗੋਲੀ ਚਲਦੀ ਜਲਦੀ ਸਿੰਘ ਜਿਹੜੀ ਗੋਲੀ ਚੱਲੀ ਕੀ ਕਰਨ ਹਾਂਜੀ ਸਰ ਮੈਂ ਨਾ ਰਿਆ ਲਾਗੇ ਕੰਮ ਕਰ ਚੱਲਣ ਡਿਆ ਮੇਰਾ ਲਾਗੇ ਤੇ ਉਹ ਜੇ ਗੋਲੀ ਚੱਲੀ ਨਾ ਤਾੜ ਤਾੜ ਤੇ ਮੈਂ ਮੁੜ ਕੇ ਗਿਆ ਨਹੀਂ ਆ ਸਾਰੇ ਮੁੰਡਿਆਂ ਰੋਕਿਆ ਮੈਂ ਜਾਓ ਨਾ ਗੋਲੀ ਚੱਲਣ ਦੀ ਗਾੜੀ ਮੈਂ ਮੁੜ ਕੇ ਫਿਰ ਚੱਲ ਗਈ ਗੋਲੀ ਚੱਲ ਗਏ ਬੰਦੇ ਭੱਜ ਗਏ ਤਿੰਨ ਜਾਣੇ ਦੋ ਮੋਰਸਾਂ ਆਦੇ ਤੇ ਮੈਂ ਮੁੜ ਕੇ ਜਦੋਂ ਗੱਡੀ ਦੇ ਵਿੱਚ ਕੋਈ ਹੱਥ ਨਹੀਂ ਪਾਉਣ ਡਿਆ ਨੂੰ ਉਗੀ ਰਸਾਨੂ ਤੇ ਮੈਂ ਮੁੜ ਕੇ ਫਿਰ ਜਾ ਕੇ ਆਂਦੇ ਮਾਰਗੇ ਮਾਰ ਗਿਆ ਮੁੜ ਕੇ ਮੈਂ ਜਾ ਕੇ ਵੇਖਿਆ ਜਾ ਕੇ ਮੈਂ ਗੱਡੀ ਲਾ ਕੇ ਗਿਆ ਮੜਾ ਸਿਰ ਤੇ ਹੱਥ ਫੇਰਾ ਤੇ ਮਿਚਾਲ ਲਿਆ ਮੈਨੂੰ ਅਲਾ ਕਲਦੀਵ ਆ ਆਂਦਾ ਮੈਨੂੰ ਕੱਢ ਗੱਡੀ ਦੇ ਬਾਹਰ ਮੈਦਾਨਾ ਮੁੜ ਕੇ ਫੜਿਆ ਲਾਗੋ ਕੋਈ ਤਮਾਸ਼ਾ ਵੇਖੀ ਜਾਣਾ ਕਿਸ ਨੇ ਹੱਥ ਨਹੀਂ ਪਾਇਆ ਕੋਈ ਆਪਣੇ ਕੱਪੜੇ ਲੱਪਣ ਤੋਂ ਡਰੇ ਗੱਡੀਆਂ ਵਾਲਿਆਂ ਨੂੰ ਬਸੇ ਰਿਆ ਰੋਕਿਆ ਕਿਸੇ ਨੂੰ ਕੋਈ ਮੌਕੇ ਤੇ ਕੋਈ ਨਹੀਂ ਪਹੁੰਚਿਆ ਉਥੇ ਵਕੀਲ ਦਾ ਕੀ ਨਾਂ ਸੀ ਕਿੱਥੋਂ ਦਾ ਰਹਿਣਾ ਵਸ ਜੰਡੇ ਵਾਲੇ ਗੁਰੂ ਤੋਂ ਜੀ ਹਾਂਜੀ ਤੁਹਾਡਾ ਕੀ ਲੱਗਦਾ ਮੇਰਾ ਜੀ ਭਰਾ ਹੀ ਆ ਜੀ ਹਾਂਜੀ ਉਸ ਤੋਂ ਬਾਅਦ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਕਾਰਵਾਈ ਸਾਰੋਂ ਕਰਨ ਦੇ ਹੁਣ ਹਾਂਜੀ ਕਰਨਗੇ ਸਾਰੇ ਮੰਤਰੀ ਸਾਹਿਬ ਵੀ ਆਏ ਹਾਂਜੀ ਮੰਤਰੀ ਸਾਹਿਬ ਵੀ ਆਏ ਕੀ ਅਸਵਾਸ਼ਣ ਦੇ ਕੇ ਉਹ ਸਾਰਾ ਕਹਾਨਾ ਕਰਨਗੇ ਪੱਜ ਨਾ ਪੂਰੀ ਕਰਨ ਦੇ ਆ ਉਹਨਾਂ ਨੇ ਸਾਰਾ ਇੱਥੇ ਭੇਜਿਆ ਵਾ ਸਾਰਾ ਕੋ ਉਹ ਹੀ ਕਰਨ ਦੇ ਆ ਮੰਤਰੀ ਸਾਹਿਬ ਹਾਲਾਤਾਂ ਕੀ ਹਾਲ ਲਾ ਹੱਤ ਦੇ ਬਾਬਾਈ ਖਰਾਬ ਜੇ ਲਿਆਲੇ ਤੇ ਬਹੁਤ ਹਾਲਾਤ ਖਰਾਬ ਆ ਗੋਲੀਆਂ ਕਿੱਥੇ ਕਿੱਥੇ ਵੱਜੀਆਂ ਗੋਲੀ ਦੇ ਸਾਰੇ 1 ਵਜੇ ਦੇ ਇੱਥੇ ਤੇ 1 ਵਜੇ ਇੱਥੇ ਬਾਹ ਦੇ ਠੀਕ ਹੈ 1 ਵਜੇ ਇੱਥੇ ਆ ਸਾਈਡ ਦੇ ਇੱਥੇ ਵੱਜੀ ਮੈਂ ਚਗਾ ਲਾਗ ਸ਼ੈਲਟਰ ਲਾ ਕੇ ਦੇ ਵੇਖਿਆ ਵਾ ਕੋਈ ਪਛਾਣ ਹੋਈ ਉਹ ਬੰਦੇ ਕੌਣ ਸੀ ਨਹੀਂ ਉਹ ਕੋਈ ਪਛਾਣ ਨਹੀਂ ਮੂੰਹ ਬੱਦੇ ਹੁੰਨਾ ਤੇ ਘਰੋ ਕੀ ਥੋੜ੍ਹ ਵਾਸਤੇ ਨਿਕਲੇ ਸੀ ਜਾਂ ਕੋਈ ਥੋੜ੍ਹ ਵਾਸਤੇ ਚੱਲੇ ਨਿਕਲੇ ਹਾਂ ਡਾਕਟਰ ਕੀ ਕਹਿ ਰਹੇ ਡਾਕਟਰ ਕਹਿੰਦੇ ਠੀਕ ਆ ਠੀਕ ਆ ਕੋਈ ਨਹੀਂ ਗੱਲਾਂ ਬਾਤਾਂ ਕਰਦਾ ਆ ਸਾਡੇ ਨਾਲ ਉਦਾਂ ਠੀਕ ਠਾਕ ਆ ਤਿੰਨ ਗੋਲੀਆਂ ਵਜੀਆਂ ਮੈਂ ਕੱਢ ਕੇ ਭਾਇਆ ਬਹਿ ਗਿਆ ਮੜ ਕਹਿੰਦਾ ਮੈਂ ਲੰਮੇ ਪਾ ਦੇ ਫੇ ਮੜੇ ਮੌਕੇ ਤੇ ਕੋਈ ਪਹੁੰਚੇ ਨਾ ਮੈਂ ਹਾਰ ਗਿਆ ਮੈਂ ਮੋਰਸਲ ਲੇਉਂਦਾ ਮੋਰਸਲ ਤੇ ਚੜਾ ਕੇ ਲੈ ਆਇਆ ਨੀ ਤੈਨੂੰ ਮੜ ਕੇ ਫਿਰ ਆਏ ਮੜ ਕੇ ਆਟੋ ਦਾ ਆਇਆ ਉਹਦਾ ਆਟੋ ਇਲਾਜ ਦੇ ਤੇ ਲੈ ਕੇ ਹਸਪਤਲ ਗਿਆ ਸੀ ਤੇ ਉੱਥੇ ਹਸਪਤਲ ਮੀਂਹ ਦਾ ਉੱਥੇ ਕੋਈ ਹੱਥ ਨਹੀਂ ਪਾਇਆ ਉਹਨਾਂ ਅੱਛਾ ਉਹਨਾਂ ਨੇ ਕੋਈ ਕੋਈ ਟੀਗਾ ਨਹੀਂ ਕੋਈ ਹੱਥ ਨਹੀਂ ਪਾਇਆ ਉਹਦੇ ਬਾਹਰ ਨਹੀਂ ਰੈਫਰ ਕਰਤਾ ਨਾ ਨਾ ਉਹਨਾਂ ਬਾਹਰ ਹੀ ਕੱਢਦਾ ਦੇ ਮੁੜ ਕੇ ਫੇਰਾ ਇੱਥੇ ਮੁੜ ਕੇ ਪਾਣੀ ਕੀਤੀ ਗੱਲ ਮੁੜ ਕੇ ਮੰਤਰੀ ਨਾਲ ਇੱਥੇ ਸਿੱਧਾ ਆਂਦੇ ਵੀ ਉਹ ਸਿੱਧਾ ਨਹੀਂ ਉੱਥੇ ਜਾਓ ਹਾਂਜੀ ਜੀ ਸਾਹਿਬ ਜੋ ਮੰਤਪਾ ਦੀ ਘਟਨਾ ਵਾਪਰੀ ਹੈ ਕੀ ਕਹਿਣਾ ਚਾਹੋਗੇ ਤੁਸੀਂ ਦੱਸਣਾ ਹੈ ਦੇਖੋ ਬਹੁਤ ਮੰਤਪਾ ਦੀ ਘਟਨਾ ਵਾਪਰੀ ਹੈ ਸਾਡਾ ਆਪਣਾ ਬੱਚਾ ਆ ਲਖਮੀਂਦਰ ਸਿੰਘ ਜੋ ਐਡਵੋਕੇਟ ਇਹ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪਦੇ ਪਰਿਵਾਰ ਦੇ ਬੱਚੇ ਨੇ ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਹੈ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਟ੍ਰੀਟਮੈਂਟ ਚੱਲ ਰਿਹਾ ਹੈ ਸੀਟੀ ਸਕੈਨ ਵਾਸਤੇ ਲਿਖੇ ਗਏ ਨੇ ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ ਬੋਲਦੇ ਆ ਠੀਕ ਆ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਐਸਐਸਪੀ ਸਾਹਿਬ ਨੂੰ ਡਿਪਟੀ ਸਾਹਿਬ ਲੱਗੇ ਹੋਏ ਨੇ ਕੈਮਰੇ ਜਿਹੜੇ ਨੇ ਉਹ ਫੁੱਲੇ ਜਾ ਰਹੇ ਨੇ ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬੰਦੀ ਸਜ਼ਾ ਦਵਾਵਾਂਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਵਿਚਾਰਾ ਆਪਦੇ ਵਿਚਾਰੀ ਆ ਰਿਹਾ ਸੀਗਾ ਅੱਜ ਪਹਿਲਾਂ ਨਿਕਲਿਆ ਥੋੜਾ ਜਾ ਕੇ ਬੇਲਜ਼ ਵਗੈਰਾ ਜਾਨੀਆਂ ਲੱਗੀਆਂ ਸੀਗੀਆਂ ਸੋ ਇਹਨਾਂ ਦਾ ਪਰਿਵਾਰ ਸਰਦਾਰ ਅਰਵਾਰ ਸਿੰਘ ਜੀ ਸਾਹਿਬ ਦਾ ਕਾਉਂਸਲਰ ਸਾਡੇ ਸਾਰੇ ਪਰਿਵਾਰਕ ਮੈਂਬਰ ਨੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ ਮੈਨੂੰ ਬੜਾ ਦੁੱਖ ਲੱਗਿਆ ਮੈਂ ਵਾਪਸ ਇੱਥੇ ਆਇਆ ਡਾਕਟਰ ਕੀ ਕਰ ਰਹੇ ਨੇ ਮੇਰੇ ਡਾਕਟਰ ਅਵਕਾਸ਼ ਸਿੰਘ ਬਣਾ ਨਾਲ ਵੀ ਧੰਨਵਾਦ ਹੋਈ ਆ ਆ ਉਹ ਬੰਦੇ ਜਿਹੜਾ ਵੈਰੀਫਾਈ ਕੀਤਾ ਜਿੰਨਾਂ ਵੱਲੋਂ ਗੋਲੀ ਚਲਾਈ ਗਈ ਦੇਖੋ ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਹਾਂ ਪਰਿਵਾਰ ਹਾਂ ਪਰਿਵਾਰ ਅਸੀਂ ਪਰਿਵਾਰ ਹੀ ਆ ਪਰਿਵਾਰ ਦਾ ਸਾਡੇ ਪਰਿਵਾਰ ਦੇ ਇਹ ਵੀ ਸਾਡਾ ਸਾਰਾ ਪਰਿਵਾਰ ਆ ਮੈਨੂੰ ਬੜਾ ਧੰਨਵਾਦੀ ਆ ਮੈਂ ਇਹਨਾਂ ਦਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ ਬੜਾ ਇਹਨਾਂ ਦਾ ਕਨਸਰਨ ਹੁੰਦਾ ਹਰ ਜਦੋਂ ਵੀ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਸਾਰੀ ਬਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜਦੀ ਆ ਮੈਂ ਵੀ ਆਮ ਤੌਰ ਤੇ ਜਾਣਕਾਰੀ ਨਾਲ ਉਹ ਤੇ ਡੀਓ ਸਾਹਿਬ ਇਹਨਾਂ ਮੁਕੰਮਲ ਰੂਪ ਦੇ ਵਿੱਚ ਨਕੀਲ ਕਦੋਂ ਪਾਈ ਜਾਏ ਕਿਉਂਕਿ ਬੜੀ ਵਿਸਤਾਰੀ ਹੁੰਦੀ ਆ ਜੀ ਦੇਖੋ ਅਸੀਂ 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 ਬਿਲਕੁਲ ਇਹਦੇ ਪਿਛੇ ਜਿਹੜੇ ਆ ਉਹ ਲੱਗੇ ਹੋਏ ਆ ਜੜੀ ਵੀ ਕੋਈ ਹਫਲਤਿਆ ਹੋਣੀ ਆ ਦੁਰਘਟਨਾ ਵਾਪਰਨੀ ਆ ਨਹੀਂ ਚਾਹੀਦੀਆਂ ਜੇ ਕੋਈ ਵਾਪਰਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਦੋਸ਼ੀ ਜਿਹੜੇ ਆ ਉਹ ਪਕੜੇ ਜਾ ਰਹੇ ਨੇ ਔਰ ਹੋਰ ਇਨਵੈਸਟੀਗੇਸ਼ਨ ਹੈ ਹੋਰ ਕੰੰਜਾ ਜਿਹੜਾ ਆ ਇਹਨਾਂ ਦੇ ਉੱਤੇ ਕਰਾਂਗੇ ਕਿ ਇਸ ਤਰ੍ਹਾਂ ਦੇ ਤੇ ਦਿਨ ਦਿਹਾੜੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਕਿੰਨੀ ਮੰਦਭਾਗੀ ਨਹੀਂ ਬਹੁਤ ਮੰਦਭਾਗੀ ਆ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਬੜੀ ਬਾੜੀ ਘਟਨਾ ਆ ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ ਪਰ ਅਸੀਂ ਹੁਣ ਜਿਹੜੇ ਪੂਰੀ ਮਸਤੀ ਦੇ ਨਾਲ ਸਾਡੀ ਪੁਲਿਸ ਫੋਰਸ ਜਿਹੜੀ ਆ ਉਹ ਕੰਮ ਕਰ ਰਹੀ ਹੈ ਜਦ ਗੋਲੀ ਚੱਲੀ ਆ ਵਕੀਲ ਦੇ ਉੱਪਰ ਕੀ ਕਹਿਣਾ ਚਾਹੋਗੇ ਕੀ ਕਾਰਨ ਕੀ ਰਿਹਾ ਜੀ ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ ਉਹਨਾਂ ਦੇ ਗੋਲੀ ਲੱਗੀ ਆ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ ਪੰਜ ਖੋਲ ਸਾਨੂੰ ਮਿਲੇ ਆ ਆ ਦੱਸਿਆ ਜਾ ਰਿਹਾ ਜੀ ਕੋਈ ਫਰੋਦੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ ਨਹੀਂ ਨਹੀਂ ਐਹੋ ਜੀ ਕੋਈ ਗੱਲਬਾਤ ਨਹੀਂ ਹਜੇ ਫਿਲਹਾਲ ਉਹਨੋਂ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ ਫਿਰ ਪਤਾ ਲੱਗੂਗਾ ਸਲੀਅਤ ਸਰ ਦੱਸਿਆ ਜਾ ਰਿਹਾ ਵਕੀਲ ਦੇ ਗੋਲੀ ਵੀ ਲੱਗੀ ਹੈ ਕਿੰਨੀਆਂ ਗੋਲੀਆਂ ਦੋ ਗੋਲੀਆਂ ਪਤਾ ਲੱਗਿਆ ਲੱਗੀ ਹੈ ਕੰਡੀਸ਼ਨ ਕੀ ਹੈ ਜੀ ਕੰਡੀਸ਼ਨ ਠੀਕ ਆ ਉਹਨਾਂ ਦਾ ਆਊਟ ਆਫ ਡੇਂਜਰ ਆ ਹਸਪੀਟਲ ਕਿਹੜੇ 'ਤੇ ਜਾ ਗਿਆ ਜੀ ਅਮਨਦੀਪ ਹਸਪੀਟਲ ਠੀਕ ਥੈਂਕ ਯੂ